ਦੋਸਤੋ, ਤਾਜ ਮਹਿਲ ਦੀ ਹਿਸਟਰੀ ਤੇ ਸਾਰੇ ਜਾਣਦੇ ਹੋਣੇ ਆ, ਪਰ ਤਾਜ ਮਹਿਲ ਨੂੰ ਦੇਖਣ ਵਾਲੀ ਹਿਸਟਰੀ ਜਿਹੜੀ ਸਾਡੀ ਸੀ ਨਾ, ਇਹ ਨਹੀਂ ਕੋਈ ਜਾਣਦਾ ਹੋਊਗਾ। ਜਦੋਂ ਸਾਡਾ ਵਿਆਹ ਹੋਇਆ ਨਾ ਦੋ ਹਜ਼ਾਰ ਚੌਦਾਂ 'ਚ, ਤਾਂ ਮੇਰੀ ਘਰ ਵਾਲੀ ਕਹਿੰਦੀ, ਮੈਨੂੰ ਜੀ ਤਾਜ ਵੇਖਣਾ, ਤਾਜ ਮਹਿਲ ਦਿਖਾ ਕੇ ਲਿਆਓ। ਮੈਂ ਕਿਹਾ, ਇਹ ਕਿਹੜੀ ਗੱਲ ਆ, ਤੈਨੂੰ ਕੱਲ੍ਹ ਹੀ ਤਾਜ ਵਿਖਾ ਦਿੰਦੇ ਹਾਂ। ਫਿਰ ਜੀ ਉਹਨੇ ਕਿਹਾ, ਕਦੋਂ ਲੈ ਕੇ ਜਾ ਰਹੇ ਹੋ? ਮੈਂ ਕਿਹਾ, ਬਸ ਜਲਦੀ ਲੈ ਕੇ ਜਾਵਾਂਗੇ। ਇੱਦਾਂ ਕਰਦੇ ਕਰਦੇ ਸਾਡਾ ਇੱਕ ਸਾਲ ਲੰਘਿਆ, ਫਿਰ ਦੋ ਸਾਲ ਲੰਘੇ, ਫਿਰ ਤਿੰਨ ਸਾਲ ਲੰਘੇ, ਫਿਰ ਇੱਦਾਂ ਕਰਦੇ ਕਰਦੇ ਆਪਾਂ ਜੀ ਪੂਰੇ ਕੱਢ ਦਿੱਤੇ ਪੰਜ ਸੱਤ ਸਾਲ ਵੀ ਨਹੀਂ, ਪੂਰੇ ਆਪਾਂ ਗਿਆਰਾਂ ਸਾਲ ਕੱਢ ਤੇ। ਗਿਆਰਾਂ ਸਾਲਾਂ ਬਾਅਦ ਫਿਰ ਅਚਾਨਕ ਇੱਕ ਟੂਰ ਪਲਾਨ ਹੋਇਆ ਸਾਡਾ ਵੀ ਅਸੀਂ ਜਾਣਾ ਜੀ ਆਗਰੇ, ਗਵਾਲੀਅਰ। ਅਤੇ ਫਿਰ ਆਗਰੇ ਜਦੋਂ ਅਸੀਂ ਗਏ ਅਤੇ ਫਿਰ ਮੈਂ ਕਿਹਾ ਹੁਣ ਆਏ ਹੀ ਹਾਂ, ਹੁਣ ਕਿਹੜਾ ਵੱਖਰਾ ਖਰਚਾ ਹੋਣਾ ਵਾ। ਅਤੇ ਆਪਾਂ ਫਿਰ ਲੈ ਕੇ ਫੈਮਿਲੀ ਨੂੰ ਪਹੁੰਚ ਗਏ ਤਾਜ। ਆਹ ਦੇਖੋ, ਫਿਰ ਤਾਜ ਉਹਨਾਂ ਨੂੰ ਦਿਖਾਇਆ ਸਾਰੇ ਕੋਨਿਆਂ 'ਚ, ਉਹਨੂੰ ਕਿਹਾ ਕਿ ਫੋਟੋਆਂ ਖਿੱਚੋ, ਇੱਧਰ ਫੋਟੋ, ਉੱਧਰ ਫੋਟੋ, ਉਹ ਮੇਰੀ ਫੋਟੋ ਖਿੱਚ ਦਿਓ। ਬਸ ਫਿਰ ਪੱਚੀ ਤੀਹ ਫੋਟੋਆਂ ਖਿੱਚੀਆਂ ਅਤੇ ਉਸ ਤੋਂ ਬਾਅਦ ਜਦੋਂ ਫੋਟੋਆਂ ਖਿੱਚ ਖੁੱਚ ਕੇ ਥੱਕ ਗਏ ਘੁੰਮ ਕੇ, ਮੈਂ ਕਿਹਾ ਜੀ ਦੇਖ ਲਿਆ ਤਾਜ? ਹਾਂਜੀ, ਸਾਰਿਆਂ ਨੇ ਜਦੋਂ ਕਿਹਾ ਜੀ ਹਾਂਜੀ ਤਾਜ ਮਹਿਲ ਦੇਖ ਲਿਆ ਜੀ। ਹੁਣ ਇੱਦਾਂ ਸਾਡਾ ਜਿਹੜਾ ਤਾਜ ਮਹਿਲ ਦੇਖਣ ਦਾ ਸਫ਼ਰ ਪੂਰਾ ਹੋਇਆ। ਦੱਸੋ ਫਿਰ ਕਿਵੇਂ ਦੀ ਲੱਗੀ ਵੀਡੀਓ?